Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਅੱਜ ਅੱਜ ਦੇ ਕੁਝ ਮੁੱਦੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ ਅਮਰੀਕਾ ਦੇ ਵਿੱਚ ਕਿਹੜੇ ਪੰਜ ਛੇ ਮਾਮਲੇ ਅੱਜ ਅਖਬਾਰਾਂ ਦੀਆਂ ਸੁਰਖੀਆਂ ਬਣੇ ਆ, ਤੁਹਾਡੇ ਨਾਲ ਸਾਂਝੇ ਕਰਨੇ ਆ। ਸਭ ਤੋਂ ਪਹਿਲਾਂ ਇੱਕ ਖਬਰ ਬਹੁਤ ਇਸ ਵੇਲੇ ਚਰਚਾ ਦੇ ਵਿੱਚ ਆ ਕਿ ਰੂਸ ਦੁਆਰਾ ਅਮਰੀਕਾ ਦੀਆਂ ਰਾਸ਼ਟਰਪਤੀ ਚੋਣਾਂ ਦੇ ਉੱਤੇ ਕਿਸੇ ਨਾ ਕਿਸੇ ਤਰ੍ਹਾਂ ਅਸਰ ਕਰਨ ਦੀ ਗੱਲਬਾਤ ਕੀਤੀ ਜਾਂਦੀ ਹੈ ਔਰ ਇਹ ਪਹਿਲੀ ਵਾਰੀ ਨਹੀਂ ਹੋ ਰਿਹਾ, ਲੰਬੇ ਸਮੇਂ ਤੋਂ ਹੋ ਰਿਹਾ। ਦੂਜੀ ਗੱਲਬਾਤ, ਕੇਲੌਗ ਜਿਹੜੀ ਇੱਕ ਕੰਪਨੀ ਹੈ ਜਿਹੜੀ ਕਾਰਨਫਲੇਕਸ ਵਗੈਰਾ ਬਣਾਉਂਦੀ ਹੈ, ਉਹਨਾਂ ਦੇ ਸੀ ਈ ਓ ਦਾ ਬਿਆਨ ਤੇ ਉਹਨਾਂ ਦੀ ਇੱਕ ਟੀਵੀ ਤੇ ਚੱਲ ਰਹੀ ਐਡ ਬਹੁਤ ਚਰਚਾ 'ਚ ਆ। ਤੀਜੀ ਗੱਲਬਾਤ ਕਰਨੀ ਹੈ, ਕਿਹਾ ਜਾ ਰਿਹਾ ਕਿ ਅਮਰੀਕਾ ਦੇ ਵਿੱਚ ਜਿਹੜਾ ਐਕਸਟਰੀਮਿਜ਼ਮ ਆ, ਜਿਹੜਾ ਅੱਤਵਾਦ ਆ, ਐਕਸਟਰੀਮਿਜ਼ਮ ਜਿਹੜਾ ਮਤਲਬ ਇੱਕ ਸਿਰੇ ਦੇ ਉੱਤੇ ਲੋਕਾਂ ਦਾ ਸੋਚਣਾ, ਉਹਦੇ ਕਰਕੇ ਲੋਕਤੰਤਰ ਨੂੰ ਖਤਰਾ ਹੋ ਸਕਦਾ। ਮੀਜ਼ਲਸ ਸੰਬੰਧੀ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਆ ਤੇ ਇਮੀਗ੍ਰੈਂਟਸ ਦੀ ਮੌਤ ਹੋਈ ਸੀ ਦੋ ਸਾਲ ਪਹਿਲਾਂ, ਕੈਨੇਡਾ ਤੋਂ ਬਾਰਡਰ ਟੱਪ ਕੇ ਅਮਰੀਕਾ ਵੱਲ ਜਾ ਰਹੇ ਸੀ, ਉਹਨਾਂ ਦੀ ਮੌਤ ਸੰਬੰਧੀ ਕੁਝ ਖੁਲਾਸੇ ਹੋਏ ਆ। ਤੇ ਰੈਸਟੋਰੈਂਟਾਂ ਦੇ ਰੇਟਾਂ ਦੇ ਵਿੱਚ ਕਹਿੰਦੇ ਹੁਣ ਤਬਦੀਲੀ ਇੱਦਾਂ ਹੋਇਆ ਕਰਨੀ ਆ ਜਿੱਦਾਂ ਊਬਰ ਦੇ ਰੇਟ ਆ, ਕਿਸੇ ਵੇਲੇ ਵੱਧ ਗਏ ਤੇ ਕਿਸੇ ਵੇਲੇ ਘਟ ਗਏ। ਸਭ ਤੋਂ ਪਹਿਲੀ ਗੱਲਬਾਤ ਰੂਸ ਬਾਰੇ। ਦੁਨੀਆ ਦੀਆਂ ਦੋ ਵੱਡੀਆਂ ਤਾਕਤਾਂ ਰੂਸ ਤੇ ਅਮਰੀਕਾ। ਰੂਸ ਕਦੇ ਹੁੰਦਾ ਸੀ, ਇਸ ਵੇਲੇ ਫੇਰ ਦੁਬਾਰਾ ਉੱਠ ਕੇ ਖੜਾ ਹੋਇਆ ਆ। ਕਿਹਾ ਜਾ ਰਿਹਾ ਕਿ ਯੂਨਾਈਟਿਡ ਸਟੇਟਸ ਦੀ ਜਿਹੜੀ ਵੀਹ ਸੌ ਚੌਵੀ ਦੀ ਇਲੈਕਸ਼ਨ ਆ, ਇਹਦੇ ਵਿੱਚ ਉਹ ਮਤਲਬ ਇਸ ਤਰੀਕੇ ਦੇ ਨਾਲ ਇੰਟਰਫੀਰੈਂਸ ਕਰਨ ਦੀ ਯਤਨ ਕਰ ਰਿਹਾ ਤੇ ਪਿਛਲੇ ਕਈ ਸਾਲਾਂ ਤੋਂ ਕੀਤੀ ਆ ਉਹਨਾਂ ਨੇ। ਐਨ ਬੀ ਸੀ ਦੀ ਇੱਕ ਨਿਊਜ਼ ਰਿਪੋਰਟ ਸਾਹਮਣੇ ਆਈ ਆ, ਉਹ ਕਹਿੰਦੇ ਵੀ ਕੁਝ ਦਿਨ ਪਹਿਲਾਂ ਜਿਹੜੇ ਇੱਕ ਵਾਈਟ ਹਾਊਸ ਦੇ ਵਿੱਚ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਜੇਕ ਸੁਲੇਵਾਨ, ਉਹਨਾਂ ਨੇ ਐਨ ਬੀ ਸੀ ਨਿਊਜ਼ ਦੇ ਨਾਲ ਗੱਲਬਾਤ ਕਰਕੇ ਦੱਸਿਆ, ਜਿਹੜੇ ਮੀਟ ਦਾ ਪ੍ਰੈਸ ਇੱਕ ਇਵੈਂਟ ਸੀਗਾ, ਉਹਨਾਂ ਨੇ ਦੱਸਿਆ ਕਿ ਬਹੁਤ ਸਾਰੇ ਰੀਜ਼ਨ ਆ ਜਿਨ੍ਹਾਂ ਦੇ ਨਾਲ ਅਸੀਂ ਚਿੰਤਤ ਆ, ਖਾਸ ਤੌਰ ਦੇ ਉੱਤੇ ਰਸ਼ੀਆ ਜਿਸ ਤਰੀਕੇ ਦੇ ਨਾਲ ਵੀਹ ਸੌ ਚੌਵੀ ਦੀ ਇਲੈਕਸ਼ਨ ਦੇ ਵਿੱਚ ਇੰਟਰਫੇਅਰ ਕਰਨ ਦੀ ਯਤਨ ਕਰ ਰਿਹਾ। ਤੇ ਡਿਟੇਲਸ ਉਹ ਕਹਿੰਦੇ ਅਸੀਂ ਜਿਹੜੀਆਂ ਨਹੀਂ ਦੱਸ ਸਕਦੇ ਉਹਦੀਆਂ, ਲੇਟੈਸਟ ਜਿਹੜੀ ਇੰਟੈਲੀਜੈਂਸ ਦੀ ਰਿਪੋਰਟ ਆ ਉਹਨਾਂ ਦੇ ਕੋਲ ਪਹੁੰਚੀ ਆ। ਸਿਕਿਉਰਿਟੀ ਜਿਹੜੇ ਇਹ ਐਡਵਾਈਜ਼ਰ ਨੇ, ਉਹਨਾਂ ਨੇ ਇਹ ਵੀ ਗੱਲਬਾਤ ਕਹਿੰਦੇ ਆ ਕਿ ਇਹ ਸਿਰਫ ਪੋਲਿਟਿਕਸ ਬਾਰੇ ਨਹੀਂ ਆ, ਇਹ ਨੈਸ਼ਨਲ ਸਿਕਿਉਰਿਟੀ ਦਾ ਮਸਲਾ ਹੈ, ਕਿ ਇਹ ਫੋਰਨ ਇੱਕ ਜਿਹੜੀ ਦੇਸ਼ ਆ ਉਹਦੀ ਇੰਟਰਫੀਰੈਂਸ ਦਾ ਮਸਲਾ ਆ, ਕਿ ਪੋਲੀਟੀਕਲ ਤੇ ਜਿਹੜੀ ਡੈਮੋਕ੍ਰੇਸੀ ਆ ਯੂਨਾਈਟਿਡ ਸਟੇਟਸ ਦੀ, ਉਹਦੇ ਵਿੱਚ ਕਿਸ ਤਰੀਕੇ ਦੇ ਨਾਲ ਕੋਈ ਦੂਜਾ ਦੇਸ਼ ਦਖਲਅੰਦਾਜ਼ੀ ਕਰਦਾ ਉਹਦੇ ਬਾਰੇ ਆ। ਰਸ਼ੀਆ ਦਾ ਇੰਟਰਸਟ ਇਹ ਇਲੈਕਸ਼ਨ ਦੇ ਵਿੱਚ ਸਪੈਸ਼ਲੀ ਜਿਹੜਾ ਬਿਲਕੁਲ ਸੱਜੇ ਪੱਖੀ ਤੇ ਹੁਣ ਕਿਉਂਕਿ ਯੂਨਾਈਟਿਡ ਸਟੇਟ ਸਪੋਰਟ ਕਰ ਰਿਹਾ ਯੂਕਰੇਨ ਦੀ, ਇਸ ਕਰਕੇ ਇੱਥੇ ਉਹਨਾਂ ਦਾ ਜੋ ਨਾ ਕੁਝ ਕਰਨ ਦਾ ਯਤਨ ਕਰਨਗੇ ਤੇ ਅਟੈਕ ਕਰਨ ਦੀ ਕੋਸ਼ਿਸ਼ ਕਰਨਗੇ। ਤੇ ਉਹ ਕਹਿੰਦੇ ਜਿੱਦਾਂ ਦੋ ਸਾਲ ਪਹਿਲਾਂ ਰੂਸ ਨੇ ਯੂਕਰੇਨ ਦੇ ਉੱਤੇ ਹਮਲਾ ਕੀਤਾ, ਅਮਰੀਕਾ ਯੂਕਰੇਨ ਦੀ ਮਦਦ ਕਰ ਰਿਹਾ, ਰੂਸ ਅਮਰੀਕਾ ਦੀ ਸਿੱਧੀ ਇੱਕ ਦੂਜੇ ਨਾਲ ਲੱਗਦੀ ਆ, ਤੇ ਉਹ ਕੋਸ਼ਿਸ਼ ਕਰੂਗਾ ਵੀ ਇੱਥੇ ਕੁਛ ਨਾ ਕੁਛ ਗੜਬੜ ਕੀਤੀ ਜਾ ਸਕੇ। ਜਿਹੜੇ ਕੁਛ ਇਹ ਸਿਕਿਉਰਿਟੀ ਦੇ ਲੋਕ ਨੇ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਜਿਹੜੀ ਚਾਹੇ ਉਹ ਡਿਸਇਨਫੋਰਮੇਸ਼ਨ ਐਫਰਟਸ ਹੀ ਹੋਣ, ਕਿ ਤੁਹਾਡੇ ਸੋਸ਼ਲ ਮੀਡੀਆ ਦੇ ਉੱਤੇ ਗਲਤ ਇਨਫੋਰਮੇਸ਼ਨ ਦੇ ਸਕਦੇ ਆ ਜਾਣ ਬੁੱਝ ਕੇ। ਉਹਨਾਂ ਨੇ ਜਿਹੜੇ ਇਸ ਚੀਜ਼ ਨੂੰ ਇੰਟਰਫੀਅਰ ਕੀਤਾ ਕਰਨ ਦੀ ਕੋਸ਼ਿਸ਼ ਕਰਨੀ ਹੈ, ਪਰ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਜ਼ਿਆਦਾ ਮਤਲਬ ਇਹਨੂੰ ਉੱਤੇ ਜਾਇਆ ਜਾ ਸਕਦਾ ਆ। ਜਿਹੜੇ ਇਹਨਾਂ ਨੇ ਸਿੱਧਾ ਗੱਲਬਾਤ ਦੱਸੀ ਆ ਕਿ ਮਾਸਕੋ ਯਤਨ ਕਰ ਰਿਹਾ ਆ ਇਸ ਤਰੀਕੇ ਦੇ ਨਾਲ। ਹੁਣ ਪਹਿਲੀ ਵਾਰੀ ਨਹੀਂ ਹੋਇਆ। ਸੋਲਾਂ ਦੇ ਵਿੱਚ ਰਸ਼ੀਆ ਨੇ ਟਾਰਗੇਟ ਕੀਤਾ ਯੂ ਐਸ ਇਲੈਕਸ਼ਨ ਨੂੰ, ਤੇ ਇਹ ਕਿਹਾ ਜਾ ਰਿਹਾ ਔਰ ਇੱਕ ਬਾਈਪਾਰਟੀਸ਼ਨ ਕੰਸੈਂਸਸ ਸੀ, ਇਸ ਗੱਲ ਦੇ ਉੱਤੇ ਸਹਿਮਤੀ ਸੀਗੀ ਕਿ ਇਹ ਹੋਇਆ ਤੇ ਜਿਹੜਾ ਇਹ ਫੈਕਟ ਸੀਗਾ। ਅਠਾਰਾਂ ਦੇ ਵਿੱਚ ਰਸ਼ੀਆ ਨੇ ਟਾਰਗੇਟ ਕੀਤਾ ਯੂ ਐਸ ਇਲੈਕਸ਼ਨ ਨੂੰ, ਜਿਹੜਾ ਡੋਨਲਡ ਟਰੰਪ ਜਿਹੜੇ ਸੀ ਉਹ ਇੱਕ ਰੀਜ਼ਨ ਸੀਗਾ ਜਿਹੜਾ ਐਕਸਪਲੇਨ ਨਹੀਂ ਕੀਤਾ ਗਿਆ, ਤੇ ਉਹਨਾਂ ਨੇ ਆਪਣੀ ਦੇਸ਼ ਦੀ ਇੰਟੈਲੀਜੈਂਸ ਨੂੰ ਰਿਜੈਕਟ ਕੀਤਾ ਇੱਕ ਤਰੀਕੇ ਦੇ ਨਾਲ ਇਸ ਮੈਟਰ ਦੇ ਉੱਤੇ, ਤੇ ਯੂਨਾਈਟਿਡ ਸਟੇਟਸ ਜਿਹੜੀ ਟੌਪ ਨੈਸ਼ਨਲ ਸਿਕਿਉਰਿਟੀ ਦੇ ਅਫੀਸ਼ੀਅਲ ਸੀਗੇ ਉਹਨਾਂ ਨੇ ਇਹਨੂੰ ਕਲੀਅਰ ਕਰ ਦਿੱਤਾ ਕਿ ਰਸ਼ੀਆ ਨੇ ਕੁਝ ਕਦਮ ਜਾਣਬੁੱਝ ਕੇ ਲਏ ਆ ਇੰਟਰਫੀਅਰ ਕਰਨ ਕਰਨ ਦੇ ਲਈ ਜਿਹੜੀ ਮਿਡ ਟਰਮ ਇਲੈਕਸ਼ਨ ਅਠਾਰਾਂ ਦੇ ਵਿੱਚ ਹੋਈ ਸੀ। ਵੀਹ ਸੌ ਵੀਹ ਦੇ ਵਿੱਚ ਰਸ਼ੀਆ ਨੇ ਟਾਰਗੇਟ ਕੀਤਾ ਯੂ ਐਸ ਇਲੈਕਸ਼ਨ ਨੂੰ, ਤੇ ਜਿਹਦੇ ਵਿੱਚ ਇੰਟੈਲੀਜੈਂਸ ਅਫੀਸ਼ੀਅਲਸ ਨੇ ਕਾਂਗਰਸ ਨੂੰ ਦੱਸਿਆ ਸੀ ਕਿ ਸਾਡੇ ਕੋਲ ਸਬੂਤ ਆ ਜਿਹੜੇ ਇਹ ਦੱਸਦੇ ਆ ਕਿ ਰੂਸ ਨੇ ਵੀਹ ਸੌ ਵੀਹ ਦੀ ਕੈਂਪੇਨ ਦੇ ਵਿੱਚ ਇੰਟਰਫੀਅਰਸ ਕੀਤਾ ਤੇ ਉਹਨਾਂ ਨੇ ਜਾਣਬੁੱਝ ਕੇ ਜਿਹੜੀ ਇੱਕ ਮਤਲਬ ਕੋਸ਼ਿਸ਼ ਕੀਤੀ ਕਿ ਟਰੰਪ ਨੂੰ ਜਿਤਾਇਆ ਜਾਵੇ ਤੇ ਸੈਕੰਡ ਟਰਮ ਇਹਨਾਂ ਦੀ ਸਿਕਿਉਰ ਕੀਤੀ ਜਾਵੇ। ਵੀਹ ਸੌ ਬਾਈ ਦੇ ਵਿੱਚ ਜਿਹੜੀ ਦੋ ਸਾਲ ਪਹਿਲਾਂ ਰਸ਼ੀਆ ਨੇ ਟਾਰਗੇਟ ਕੀਤਾ ਯੂ ਐਸ ਇਲੈਕਸ਼ਨ ਨੂੰ, ਵਾਲ ਸਟਰੀਟ ਜਰਨਲ ਦੇ ਰਿਪੋਰਟ ਕੀਤੀ ਸੀ ਇਸ ਚੀਜ਼ ਨੂੰ ਕਿ ਰਸ਼ੀਆ ਸਰਕਾਰ ਨੇ ਤੇ ਇਹਦੀਆਂ ਜਿਹੜੀਆਂ ਇਹਦੀਆਂ ਕਈ ਅਟੈਂਪਟ ਹੋਈਆਂ ਜਾਣਬੁੱਝ ਕੇ ਇੱਥੇ ਡੈਮੋਕ੍ਰੇਸੀ ਨੂੰ ਖਰਾਬ ਕਰਨ ਦੀਆਂ, ਤੇ ਹੁਣ ਚੌਵੀ ਦੇ ਵਿੱਚ ਰਸ਼ੀਆ ਇੱਕ ਵਾਰੀ ਫੇਰ ਤਿਆਰ ਆ ਅਮਰੀਕਨ ਇਲੈਕਸ਼ਨ ਦੇ ਉੱਤੇ ਟਾਰਗੇਟ ਕਰਨ ਦੇ ਲਈ। ਸੋ ਕੇਸ ਪੈਟਰਨ ਦੇ ਨਾਲ ਇਹ ਕਰਦੇ ਆ ਜੋ ਕੁਝ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਕੀਤਾ, ਉਹ ਸੱਚਮੁੱਚ ਇੱਕ ਚਿੰਤਾ ਵਾਲੀ ਗੱਲ ਦੱਸੀ ਜਾ ਰਹੀ ਆ। ਅਗਲੀ ਗੱਲਬਾਤ ਦੋਸਤੋ ਇੱਕ ਕਾਰਨ ਫਲੇਕਸ ਬਾਰੇ ਆ ਕਿ "Let them eat corn flakes." ਇਹ ਕੇਲੌਗ ਦੇ ਸੀਈਓ ਗੈਰੀ ਪਿਲਨਿਕ ਨੇ ਇੱਕ ਸਲਾਹ ਦਿੱਤੀ ਆ ਕਿ ਲੋਕਾਂ ਕੋਲ ਹੁਣ ਇਸ ਵੇਲੇ ਕਿਉਂਕਿ ਪੈਸਾ ਧੇਲਾ ਘੱਟ ਆ, ਤੇ ਉਹ ਕਹਿੰਦੇ ਇਹਨਾਂ ਨੂੰ ਕੇਲੌਗ ਦੇ ਜਿਹੜੇ ਕੇਲੌਗ ਉਹ ਜਿਹੜੇ ਕਾਰਨ ਫਲੇਕਸ ਆ ਉਹ ਖਾਣ ਲਈ ਕਿਹਾ ਜਾਵੇ। ਉਹ ਵੇਲਾ ਜਦੋਂ ਅਮਰੀਕਾ ਦੇ ਵਿੱਚ ਇੱਕ ਆਮਦਨ ਦਾ ਵੱਡਾ ਹਿੱਸਾ ਲੋਕਾਂ ਦਾ ਖਾਣ ਪੀਣ ਦੇ ਉੱਤੇ ਜਾ ਰਿਹਾ। ਜਿਹੜੀ ਇਹਨਾਂ ਨੇ ਇੱਕ ਇੰਟਰਵਿਊ ਕੀਤੀ ਆ, ਇਹ ਸੀ ਐਨ ਬੀ ਸੀ ਨਾਲ ਇੰਟਰਵਿਊ ਸੀਗੀ ਇਹਨਾਂ ਦੇ ਜਿਹੜੇ ਪਿਲਨਿਕ ਨੇ, ਉਹ ਉਹਦੇ ਵਿੱਚ ਕਿਹਾ ਕਿ ਕੰਪਨੀ ਜਿਹੜੀ ਇਸ ਵੇਲੇ ਐਡਵਰਟਾਈਜ਼ ਕਰ ਰਹੀ ਹੈ ਸੀਰੀਅਲ ਦੀ ਡਿਨਰ ਦੇ ਲਈ, ਇਹਨਾਂ ਦੀ ਨਾ ਕੇਲੌਗਸ ਦੀ ਇੱਕ ਮਸ਼ਹੂਰੀ ਚੱਲਦੀ ਹੈ ਟੀਵੀ ਦੇ ਉੱਤੇ, ਤੁਸੀਂ ਬਹੁਤ ਵਾਰੀ ਦੇਖੀ ਹੋਊਗੀ, ਉਹਦੇ ਉੱਤੇ ਵੀ ਉਹ ਟੇਬਲ ਦੇ ਉੱਤੇ ਬੈਠ ਕੇ ਖਾਣਾ ਖਾਣ ਲੱਗਦੇ ਆ ਤੇ ਉਹ ਬੱਚੇ ਬੈਠੇ ਆ ਤੇ ਉਹਨਾਂ ਦੀ ਮਦਰ ਉਹਨਾਂ ਨੂੰ ਕਹਿੰਦੀ ਆ ਵੀ ਆਪਾਂ, ਉਹ ਬੱਚੇ ਕਹਿੰਦੇ ਅਸੀਂ ਸੀਰੀਅਲ ਖਾਣੀ ਆ, ਤੇ ਉਹ ਚਿਕਨ ਦੀ ਗੱਲ ਕਰਦੀ ਆ ਤੇ ਇੱਕ ਪਾਸੇ ਚੂਚਾ ਜਿਹਾ ਉੱਥੇ ਬੈਠਾ ਆ ਉਹਦੇ ਉੱਤੇ ਆਈਲੈਂਡ ਦੇ ਉੱਤੇ ਉੱਥੇ ਕਿਚਨ ਦੇ ਵਿੱਚ, ਤੇ ਉਹ ਉਹਨੂੰ ਕਹਿੰਦੇ ਆ ਵੀ "Give chicken the night off", ਵੀ ਇਹ ਨਹੀਂ ਖਾਣਾ ਅਸੀਂ ਤੇ ਅਸੀਂ ਇੱਧਰਲੇ ਪਾਸੇ ਜਿਹੜੀ ਇਹੀ ਖਾਂਦੇ ਆ। ਤੇ ਮਸ਼ਹੂਰੀ ਇਹ ਕੀਤੀ ਜਾ ਰਹੀ ਵੀ ਰਾਤ ਨੂੰ ਵੀ ਡਿਨਰ ਦੇ ਵਿੱਚ ਇਹ ਖਾਓ। ਆਮ ਤੌਰ ਦੇ ਉੱਤੇ ਲੋਕ ਬ੍ਰੇਕਫਾਸਟ ਦੇ ਵਿੱਚ ਜਾਂ ਹੋਰ ਇਹ ਜਿਹੜੇ ਕੇਲੌਗ ਦੇ ਪ੍ਰੋਡਕਟਸ ਆ, ਜਾਂ ਜਿੱਦਾਂ ਫਰੋਸਟਡ ਫਲੋ ਆਹ ਫਲੇਕਸ ਹੁੰਦੀਆਂ ਆ, ਫਰੂਟ ਲੂਪਸ ਹੁੰਦੇ ਆ, ਉਹ ਮਿੱਠੇ ਜਿਹੇ ਨਿਆਣੇ ਖਾਂਦੇ ਆ, ਜਾਂ ਕਾਰਨ ਫਲੇਕਸ ਹੁੰਦੇ ਆ, ਆਮ ਤੌਰ ਦੇ ਉੱਤੇ ਖਾ ਜਾਂਦੇ ਆ, ਰੇਜ਼ਨ ਬਰਾਨ ਆ ਜਾਂ ਹੋਰ ਚੀਜ਼ਾਂ ਜਿਹੜੀਆਂ ਇਹ ਖਾਧੀਆਂ ਜਾਂਦੀਆਂ। ਹੁਣ ਮਤਲਬ ਉਹਨਾਂ ਦੇ ਸੀ ਈ ਓ ਨੇ ਇਹ ਕਿਹਾ ਵੀ ਤੁਸੀਂ ਕਿਉਂ ਫਿਕਰ ਕਰਦੇ ਹੋ ਇੰਨਾ ਮਹਿੰਗਾਈ ਦਾ, ਵੀ ਦੂਜੇ ਪਾਸੇ ਇੰਨੀਆਂ ਮਹਿੰਗੀਆਂ ਚੀਜ਼ਾਂ ਤੇ ਚਿਕਨ ਤੇ ਇਹ ਖਾਣ ਦੀ ਥਾਂ ਦੇ ਉੱਤੇ ਤੁਸੀਂ ਸੀਰੀਅਲ ਖਾਓ। ਇਸ ਗੱਲ ਦੇ ਉੱਤੇ ਹੁਣ ਵਿਰੋਧ ਹੋ ਰਿਹਾ ਹੈ, ਇਸ ਗੱਲ ਦੀ ਜਿਹੜੀ ਆਲੋਚਨਾ ਹੋ ਰਹੀ ਹੈ ਵੀ ਇੰਨੇ ਕੀ ਮਾੜੇ ਦਿਨ ਆ ਗਏ ਵੀ ਅਮਰੀਕਾ ਦੇ ਵਿੱਚ ਲੋਕ ਰਾਤ ਨੂੰ ਰੱਜ ਕੇ ਰੋਟੀ ਨਹੀਂ ਖਾ ਸਕਦੇ। ਰੋਟੀ ਮਤਲਬ ਜੋ ਵੀ ਲੋਕ ਖਾਣਾ ਚਾਹੁੰਦੇ ਆ, ਚਿਕਨ ਜਾਂ ਜੋ ਕੁਝ ਵੀ ਉਹਨਾਂ ਦਾ ਡਿਨਰ ਹੁੰਦਾ ਆ। ਤੇ ਹੁਣ ਇਹ ਵੀ ਸੱਚ ਆ ਕਿ ਬਹੁਤੇ ਲੋਕ ਆਪਣੀ ਆਮਦਨ ਦਾ ਪੱਚੀ ਤੋਂ ਤੀਹ ਪਰਸੈਂਟ ਜਿਹੜੀ ਆਮਦਨ ਆ ਉਹ ਖਾਣੇ ਦੇ ਉੱਤੇ ਉਹਨਾਂ ਦੀ ਲੱਗਦੀ ਹੈ, ਉਹ ਹੁਣ ਰੱਜ ਕੇ ਖਾਣਾ ਚਾਹੁੰਦੇ ਆ। ਤੇ ਦੂਜਾ ਇਸ ਵੇਲੇ ਇਹਨਾਂ ਦਾ ਕਹਿਣਾ ਕਿ ਜਿਹੜਾ ਸੀਰੀਅਲ ਜਿਹੜੀ ਆ ਉਹ ਡਿਨਰ ਦੇ ਲਈ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਆ ਤੇ ਹੋਰ ਲੋਕਾਂ ਨੂੰ ਖਾਣੀ ਚਾਹੀਦੀ ਹੈ। ਤੇ ਜੇ ਇਹਦਾ ਤੁਸੀਂ ਉਹਦੇ ਨਾਲ ਗਰੋਸਰੀ ਦੇ ਨਾਲ ਕੰਪੈਰੀਜ਼ਨ ਕਰਕੇ ਦੇਖੋ ਵੀ ਜਿੰਨੇ ਦਾ ਖਾਣਾ ਤੁਸੀਂ ਖਾਣਾ ਤੇ ਇੱਕ ਪਾਸੇ ਸੀਰੀਅਲ ਰੱਖ ਕੇ ਦੇਖੋ ਤੇ ਉਹਦਾ ਮੁਕਾਬਲਾ ਹੀ ਕੋਈ ਨਹੀਂ ਹੈ, ਕਿਉਂਕਿ ਗਰੋਸਰੀ ਦੇ ਪ੍ਰਾਈਸਸ ਉੱਤੇ ਗਏ ਆ ਤੇ ਕੰਜ਼ਿਊਮਰ ਜਿਹੜਾ ਆ ਉਹ ਆਪਣਾ ਕਿੰਨਾ ਜਿਹੜਾ ਉਹ ਜਿਹੜੀ ਡਿਸਪੋਜ਼ੇਬਲ ਇਨਕਮ ਆ ਫੂਡ ਦੇ ਉੱਤੇ ਲਾਉਂਦਾ ਆ। ਤੇ ਉੱਨੀ ਸੌ ਇਕਾਨਵੇਂ ਤੋਂ ਬਾਅਦ ਸਭ ਤੋਂ ਜ਼ਿਆਦਾ ਇਸ ਵੇਲੇ ਦੱਸਿਆ ਜਾ ਰਿਹਾ ਗਿਆਰਾਂ ਪੁਆਇੰਟ ਤਿੰਨ ਪਰਸੈਂਟ ਆਪਣੀ ਡਿਸਪੋਜ਼ੇਬਲ ਇਨਕਮ ਦਾ ਫੂਡ ਦੇ ਉੱਤੇ ਲਾ ਰਿਹਾ ਹੈ। ਹਾਈਐਸਟ ਲੈਵਲ ਆ ਇਹ ਉੱਨੀ ਸੌ ਇਕਾਨਵੇਂ ਤੋਂ ਬਾਅਦ ਹੁਣ ਤੱਕ ਜਿਹੜੀ ਯੂ ਐਸ ਐਗਰੀਕਲਚਰ ਡਿਪਾਰਟਮੈਂਟ ਦੀ ਰਿਪੋਰਟ ਆਈ ਆ। ਤੇ ਫੂਡ ਕੰਪਨੀਆਂ ਨੇ ਆਪਣੀਆਂ ਕੀਮਤਾਂ ਚੱਕ ਦਿੱਤੀਆਂ ਤੇ ਪੈਂਡੈਮਿਕ ਤੋਂ ਬਾਅਦ ਕਿਉਂਕਿ ਉਹਨਾਂ ਦੀ ਲੇਬਰ ਦੀ ਕਾਸਟ ਜ਼ਿਆਦਾ ਹੈ, ਉਹਨੂੰ ਕਵਰ ਕਰਨ ਦੇ ਲਈ ਸੀਰੀਅਲ ਪ੍ਰਾਈਸਸ ਜਿਹੜੇ ਆਪਣੇ ਆਪ ਹੀ ਅਠਾਈ ਪਰਸੈਂਟ ਪਿਛਲੇ ਸਮੇਂ ਦੇ ਵਿੱਚ ਵਧੇ ਜਨਵਰੀ ਵੀਹ ਸੌ ਤੋਂ ਲੈ ਕੇ ਵੀਹ ਸੌ ਵੀਹ ਤੋਂ ਲੈ ਕੇ ਹੁਣ ਤੱਕ। ਤੇ ਕੇਲੌਗ ਦੇ ਦੀਆਂ ਕੀਮਤਾਂ ਵੀ ਜਿਹੜੀਆਂ ਬਾਰਾਂ ਪਰਸੈਂਟ ਵੱਧ ਗਈਆਂ। ਤੇ ਹੁਣ ਇਹ ਜਿਹੜਾ ਫੂਡ ਬ੍ਰਾਂਡ ਆ ਇਹ ਇਸ ਵੇਲੇ ਕਹਿ ਲਓ ਵੀ ਬਹੁਤ ਜ਼ਿਆਦਾ ਆਲੋਚਨਾ ਦਾ ਸ਼ਿਕਾਰ ਹੋ ਰਿਹਾ ਹੈ। ਕੇਲੌਗ ਦੀ ਐਡਵਰਟੀਜ਼ਮੈਂਟ ਤੇ ਉਹਦੇ ਵਿੱਚ ਜਿਹੜਾ ਇਹਨਾਂ ਦਾ ਕਮੈਂਟ ਆ, ਦੋਨਾਂ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਬੈਕਲੈਸ਼ ਜਿਹੜਾ ਇਸ ਚੀਜ਼ ਦੇ ਉੱਤੇ ਹੋ ਰਿਹਾ ਹੈ ਤੇ ਇਹਦੀ ਆਲੋਚਨਾ ਕੀਤੀ ਜਾ। ਅਗਲੀ ਗੱਲ ਬਾਤ ਦੋਸਤੋ ਪੋਲੀਟੀਕਲ ਐਕਸਟ੍ਰੀਮਿਜ਼ਮ ਬਾਰੇ ਆ, ਰਾਜਨੀਤਿਕ ਜਿਹੜਾ ਇੱਕ ਸਿਰੇ ਦੇ ਉੱਤੇ ਜਾ ਕੇ ਗੱਲਬਾਤ ਕਰਨੀ। ਅਮਰੀਕਾ ਦੇ ਵਿੱਚ ਇਹ ਮੰਨਿਆ ਜਾ ਰਿਹਾ ਕਿ ਜਿਹੜਾ ਪੋਲੀਟੀਕਲ ਐਕਸਟ੍ਰੀਮਿਜ਼ਮ ਆ ਇਹ ਲੋਕਤੰਤਰ ਲਈ ਇੱਕ ਬਹੁਤ ਵੱਡਾ ਖਤਰਾ ਹੈ। ਐਕਸਟ੍ਰੀਮਿਜ਼ਮ ਮਤਲਬ ਇੱਕ ਸਿਰੇ ਦੇ ਉੱਤੇ ਜਿਹੜਾ ਜਾਂ ਰਾਈਟ ਆ ਜਾਂ ਲੈਫਟ ਆ, ਬੇਸਿਕਲੀ ਰਾਈਟ ਵੀ ਸੱਜੇ ਪੱਖੀ ਜਿਹੜੇ ਨੇ ਇੱਕ ਸਿਰੇ ਦੇ ਉੱਤੇ ਜਾ ਕੇ ਜਦੋਂ ਲੋਕ ਸੋਚ ਰਹੇ ਆ ਤਾਂ ਇਹ ਲੋਕਤੰਤਰ ਦੇ ਲਈ ਖਤਰਾ ਇਸ ਵੇਲੇ ਦੱਸਿਆ ਜਾ ਰਿਹਾ। ਯੂ ਐਸ ਵੋਟਰ ਦੇ ਇਸ਼ੂ ਇਸ ਵੇਲੇ ਪ੍ਰੈਜ਼ੀਡੈਂਟ ਜੋ ਬਾਈਡਨ ਤੇ ਇਹਨਾਂ ਦੀ ਥੋੜ੍ਹਾ ਜਿਹਾ ਇਹਨਾਂ ਦਾ ਐਡਵਾਂਟੇਜ ਜਿਹੜਾ ਡੋਨਲਡ ਟਰੰਪ ਦੇ ਉੱਤੇ ਆ, ਨਵੰਬਰ ਇਲੈਕਸ਼ਨ ਨੂੰ ਲੈ ਕੇ, ਤੇ ਜਿਹੜਾ ਇੱਕੀ ਪਰਸੈਂਟ ਰਿਸਪੋਂਡੈਂਟ ਆ ਤਿੰਨ ਦਿਨ ਦੀ ਪੋਲ ਦੇ ਵਿੱਚ ਜਿਹੜੀ ਕਲੋਜ਼ ਹੋਈ ਆ ਸੰਡੇ ਨੂੰ, ਉਹ ਕਹਿੰਦੇ ਆ ਕਿ ਪੋਲੀਟੀਕਲ ਐਕਸਟ੍ਰੀਮਿਜ਼ਮ ਡੈਮੋਕ੍ਰੇਸੀ ਦੇ ਲਈ ਇੱਕ ਖਤਰਾ ਆ। ਤੇ ਇਹ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਇਹ ਇਸ ਵੇਲੇ ਸਭ ਤੋਂ ਵੱਡੀ ਸਮੱਸਿਆ ਜਿਹਦੇ ਨਾਲ ਅਮਰੀਕਾ ਨੂੰ ਸਾਹਮਣਾ ਕਰਨਾ ਪੈ ਰਿਹਾ ਆ, ਤੇ ਇਹ ਉਹਨਾਂ ਲੋਕਾਂ ਦੇ ਵਿੱਚ ਜ਼ਿਆਦੇ ਆ ਜਿਹੜੀ ਇੱਥੋਂ ਵਾਲੇ ਲੋਕਾਂ ਦੇ ਵਿੱਚ। ਤੇ ਬਾਈਡਨ ਡੈਮੋਕਰੈਟਸ ਜਿਹੜੇ ਆ ਉਹ ਐਕਸਟ੍ਰੀਮਿਜ਼ਮ ਨੂੰ ਨੰਬਰ ਵਨ ਇਸ਼ੂ ਸਮਝ ਰਹੇ ਆ, ਤੇ ਜਦੋਂ ਜਿਹੜੇ ਟਰੰਪ ਦੇ ਰਿਪਬਲਿਕਨ ਹੈਗੇ ਆ ਉਹ ਇਹਦੇ ਜਿਹੜਾ ਦੂਜੇ ਪਾਸੇ ਨੂੰ ਜਿਹੜਾ ਇਮੀਗ੍ਰੇਸ਼ਨ ਨੂੰ ਇੱਕ ਵੱਡਾ ਇਸ ਵੇਲੇ ਕੰਸਰਨ ਸਮਝ ਰਹੇ ਆ। ਸੋ ਇੱਕ ਪਾਸੇ ਐਕਸਟ੍ਰੀਮਿਜ਼ਮ, ਦੂਜੇ ਪਾਸੇ ਜਿਹੜਾ ਇਮੀਗ੍ਰੇਸ਼ਨ ਆ। ਦੂਜਾ ਇਹ ਆ ਕਿ ਜਿਹੜਾ ਇਹਦੀ ਆਲੋਚਨਾ ਇਸ ਕਰਕੇ ਵੀ ਹੋ ਰਹੀ ਆ ਕਿ ਇਕਨੋਮੀ ਜਿਹੜੀ ਉਹ ਤੀਜੇ ਨੰਬਰ ਦੇ ਉੱਤੇ ਆ। ਜਿਹੜੀ ਪ੍ਰੈਜ਼ੀਡੈਂਸੀ ਸੀ ਟਰੰਪ ਦੀ, ਉਹਦੇ ਵਿੱਚ ਆਲੋਚਨਾ ਇਸ ਕਰਕੇ ਵੀ ਹੋਈ ਆ ਕਿ ਚਾਰ ਜਿਹੜੇ ਕ੍ਰਿਮੀਨਲ ਪ੍ਰੋਸੀਕਿਊਸ਼ਨਸ ਦਾ ਸਾਹਮਣਾ ਇਹਨਾਂ ਨੂੰ ਕਰਨਾ ਪੈ ਰਿਹਾ ਵੀ ਇਹ ਪੋਲੀਟੀਕਲੀ ਮੋਟੀਵੇਟਡ ਆ, ਤੇ ਫਾਲਸ ਕਲੇਮ ਜਿਹੜੇ ਵੀਹ ਸੌ ਵੀਹ ਦੇ ਇਲੈਕਸ਼ਨ ਦੇ ਮਾਮਲੇ ਦੇ ਵਿੱਚ ਆ ਉਹ ਵੀ ਜ਼ਿਆਦਾ ਫੈਲੇ ਸੀਗੇ। ਹੁਣ ਇੱਥੇ ਮਾਮਲਾ ਬੜਾ ਸਿੱਧਾ ਆ ਕਿ ਤੁਸੀਂ ਕਿਹੜੀ ਚੀਜ਼ ਨੂੰ ਮੁੱਖ ਮੁੱਦਾ ਮੰਨ ਰਹੇ ਆ। ਚੌਂਤੀ ਪਰਸੈਂਟ ਜਿਹੜੇ ਰਿਸਪੋਂਡੈਂਟ ਆ ਉਹ ਕਹਿੰਦੇ ਆ ਕਿ ਬਾਈਡਨ ਦੀ ਬੈਟਰ ਅਪਰੋਚ ਆ ਐਕਸਟ੍ਰੀਮਿਜ਼ਮ ਨੂੰ ਹੈਂਡਲ ਕਰਨ ਦੇ ਲਈ, ਤੇ ਇਕੱਤੀ ਪਰਸੈਂਟ ਕਹਿੰਦੇ ਆ ਕਿ ਟਰੰਪ ਦੀ ਬੈਟਰ ਅਪਰੋਚ ਆ ਐਕਸਟ੍ਰੀਮ ਐਕਸਟ੍ਰੀਮਿਜ਼ਮ ਨੂੰ ਹੈਂਡਲ ਕਰਨ ਦੇ ਲਈ। ਐਕਸਟ੍ਰੀਮਿਜ਼ਮ ਦਾ ਮਤਲਬ ਕੋਈ ਬੰਦਾ ਆਪਣੇ ਵਿਚਾਰਾਂ ਦੇ ਬਿਲਕੁਲ ਸਿਰੇ ਦੇ ਉੱਤੇ ਖੜਾ ਤੇ ਦੂਜੇ ਕਿਸੇ ਦੀ ਗੱਲ ਦੇ ਨਾਲ ਸਹਿਮਤ ਹੋਣ ਨੂੰ ਤਿਆਰ ਨਹੀਂ ਤੇ ਆਪਣੇ ਆਪ ਨੂੰ ਹੀ ਠੀਕ ਮੰਨ ਰਿਹਾ ਤੇ ਉਹ ਵਿੱਚ ਵਿਚਾਲੇ ਵਾਲੇ ਰਸਤੇ ਦੇ ਉੱਤੇ ਹੀ ਨਹੀਂ ਆ ਰਿਹਾ। ਸੋ ਜਿਹੜੀ ਪੋਲਸ ਨੇ ਉਹ ਇਸ ਵੇਲੇ ਦੱਸ ਰਹੀਆਂ ਨੇ ਕਿ ਜਿਹੜੇ ਲੋਕ ਨੇ ਉਹ ਵੱਡਾ ਫੈਕਟਰ ਮੰਨ ਰਹੇ ਆ ਇਸ ਇਸ ਗੱਲ ਨੂੰ, ਤੇ ਬਾਈਡਨ ਦੀ ਅਪਰੂਵਲਿੰਗ ਅਪਰੂਵਿੰਗ ਜਿਹੜੀ ਅਪਰੂਵਲ ਰੇਟਿੰਗ ਆ ਉਹ ਪੋਲ ਦੇ ਵਿੱਚ ਸੈਂਤੀ ਪਰਸੈਂਟ ਆ, ਜਿਹੜੀ ਮਤਲਬ ਹੁਣ ਤੱਕ ਲੋਐਸਟ ਲੈਵਲ ਪ੍ਰੈਜ਼ੀਡੈਂਸੀ ਦੇ ਲਈ ਕਿਸੇ ਦੀ ਦੱਸੀ ਜਾ ਰਹੀ ਆ। ਸੋ ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਚੋਣਾਂ ਹੁੰਦੀਆਂ ਤੇ ਇਸ ਐਕਸਟ੍ਰੀਮਿਜ਼ਮ ਦੇ ਮੁੱਦੇ ਦੇ ਉੱਤੇ ਲੋਕ ਕਿਸ ਤਰ੍ਹਾਂ ਵੋਟ ਪਾਉਂਦੇ ਆ। ਮੀਜ਼ਲਸ ਇੱਕ ਬਿਮਾਰੀ ਆ, ਆਪਾਂ ਥੋੜਾ ਚਿਰ ਪਹਿਲਾਂ ਵੀ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਸੀ। ਮੀਜ਼ਲਸ ਦੀ ਆਊਟਬ੍ਰੇਕ ਹੋਈ ਆ ਤੇ ਬਹੁਤ ਕੰਟੇਜੀਅਸ ਆ, ਫੈਲਦੀ ਬਹੁਤ ਆ। ਜਿਹੜੀ ਬ੍ਰੋਵਰਡ ਕਾਉਂਟੀ ਦੇ ਵਿੱਚ ਇਹਦੇ ਕੁਝ ਕੇਸ ਸਾਹਮਣੇ ਆਏ ਸੀ, ਛੇ ਕੇਸਸ ਪਹਿਲਾਂ ਸੀ ਤੇ ਉਹ ਸਟੂਡੈਂਟ ਜਿਹੜੇ ਆ ਇੱਥੇ ਐਲੀਮੈਂਟਰੀ ਸਕੂਲ ਦੇ ਵਿੱਚ ਜਿਹੜਾ ਜਿਹੜਾ ਵੈਸਟਰਨ ਦੇ ਵਿੱਚ ਟਾਊਨ ਆ ਫੋਰਟ ਲਾਡਰਡੇਲ ਦੇ ਨੇੜੇ। ਨਵਾਂ ਡਾਟਾ ਇਹ ਦੱਸਦਾ ਆ ਕਿ ਜਿਹੜੇ ਦੋ ਹੋਰ ਕੇਸ ਇਸ ਹਫਤੇ ਬਰੋਵਰਡ ਕਾਉਂਟੀ ਦੇ ਵਿੱਚ ਦੱਸੇ ਗਏ ਆ, ਇੱਕ ਕੇਸ ਜਿਹੜਾ ਹੈਗਾ ਆ ਉਹ ਅੰਡਰ ਪੰਜ ਦਾ ਆ ਤੇ ਦੂਜਾ ਜਿਹੜਾ ਹੈਗਾ ਉਹ ਪੰਜ ਤੋਂ ਨੌਂ ਸਾਲ ਦੇ ਵਿਚਕਾਰ ਕੇਸ ਦੱਸਿਆ ਜਾ ਰਿਹਾ ਹੈ। ਯੂਨਾਈਟਿਡ ਸਟੇਟਸ ਨੇ ਮਤਲਬ ਅਫੀਸ਼ੀਅਲੀ ਅਧਿਕਾਰਤ ਤੌਰ ਦੇ ਉੱਤੇ ਦੋ ਹਜ਼ਾਰ ਦੇ ਵਿੱਚ ਇਸ ਬਿਮਾਰੀ ਤੋਂ ਬਾਹਰ ਚਲੇ ਗਏ ਸੀ ਵੀ ਅਸੀਂ ਇਹ ਸਾਰੀ ਬਿਮਾਰੀ ਨੂੰ ਬਾਹਰ ਕੱਢ ਦਿੱਤਾ, ਹੁਣ ਸਾਡੇ ਇੱਥੇ ਨਹੀਂ ਆ। ਜਿਹੜਾ ਪੂਰੇ ਦੁਨੀਆ ਦੇ ਵਿੱਚ ਜਿਹੜੀ ਕਿਹਾ ਜਾ ਰਿਹਾ ਕਿ ਹੁਣ ਚੈਲੰਜਸ ਸੀ ਜਾਂ ਜੋ ਕੁਛ ਸੀਗਾ ਉਹ ਫੈਲਿਆ ਸੀ। ਜਿਹੜੇ ਨਵੇਂ ਕੇਸਿਸ ਆ, ਉਹ ਕਹਿੰਦੇ ਕੁਛ ਦਿਨ ਪਹਿਲਾਂ ਫਲੋਰੀਡਾ ਫਲੋਰੀਡਾ ਦੇ ਵਿੱਚ ਜਿਹੜੇ ਸਰਜਨ ਜਨਰਲ ਨੇ ਡਾਕਟਰ ਜੋਸਫ ਲਡੈਪੋ, ਉਹਨਾਂ ਦੀ ਬਿਆਨ ਦੇ ਨਾਲ ਕੰਟਰਾਡਿਕਟ ਕਰ ਰਹੇ ਆ ਜਿਹੜੀਆਂ ਮੈਡੀਕਲ ਤੇ ਫੈਡਰਲ ਗਾਈਡਲਾਈਨਸ ਦੇ ਵਿੱਚ ਸੀ, ਜਦੋਂ ਸਟੂਡੈਂਟਸ ਉਹਨਾਂ ਨੇ ਕਿਹਾ ਵੀ ਸਕੂਲ ਦੇ ਵਿੱਚ ਆ ਸਕਦੇ ਆ ਜਾਂ, ਕਿਉਂਕਿ ਇਹਨਾਂ ਦਾ ਸਰਜਨ ਜਨਰਲ ਦਾ ਬਿਆਨ ਫਲੋਰੀਡਾ ਦੇ ਤਾਂ ਬਹੁਤ ਚਰਚਾ ਦੇ ਵਿੱਚ ਰਿਹਾ ਸੀ ਔਰ ਕੰਟਰੋਵਰਸੀ ਹੋਈ ਸੀ ਇਸ ਗੱਲ ਦੀ, ਇਸ ਗੱਲ ਕਰਕੇ ਬਈ ਜਦੋਂ ਕਿ ਲੋਕਾਂ ਨੂੰ ਘਰਾਂ ਦੇ ਵਿੱਚ ਰੱਖਿਆ ਜਾਂਦਾ ਸੀ, ਪਰ ਹੁਣ ਇਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਬੱਚਿਆਂ ਨੂੰ ਭੇਜਣਾ ਜਾਂ ਨਹੀਂ ਭੇਜਣਾ ਮਾਪਿਆਂ ਦਾ ਫੈਸਲਾ ਹੋ ਸਕਦਾ ਆ। ਸੋ ਇਹ ਇੱਕ ਵੱਖਰੀ ਗੱਲਬਾਤ, ਇਸ ਕਰਕੇ ਸਰਜਨ ਜਨਰਲ ਦੀ ਆਲੋਚਨਾ ਹੋਈ ਸੀ। ਮੀਜ਼ਲਸ ਅਸਲ ਦੇ ਵਿੱਚ ਬਹੁਤ ਤੇਜ਼ੀ ਨਾਲ ਫੈਲਣ ਵਾਲੀ ਇੱਕ ਸਾਹ ਦੀ ਬਿਮਾਰੀ ਆ, ਰੈਸਪੀਰੇਟਰੀ ਡਿਜ਼ੀਜ਼ ਆ। ਅੰਦਾਜ਼ਾ ਆ ਕਿ ਨੱਬੇ ਪਰਸੈਂਟ ਜਿਹੜੇ ਨਾਨ ਇਮਿਊਨ ਲੋਕ ਆ, ਜਿਹੜੇ ਇਹਦੇ ਇਨਫੈਕਟਡ ਇੰਡੀਵਿਜੂਅਲ ਦੇ ਨਾਲ ਇੱਕ ਵਾਰੀ ਐਕਸਪੋਜ਼ ਹੋ ਜਾਣ, ਉਹਦੇ ਉੱਤੇ ਚਲੇ ਜਾਣ ਤੇ ਉਹ ਉਹਨਾਂ ਨੂੰ ਇਹ ਹੋ ਜਾਂਦਾ। ਇਹਦੇ ਵਿੱਚ ਹੁੰਦਾ ਕੀ ਆ ਕਿ ਤੁਹਾਨੂੰ ਖੰਘ ਆਉਂਦੀ ਆ, ਨੱਕ ਵਗਦਾ ਆ ਤੁਹਾਡਾ, ਲਗਾਤਾਰ ਤੁਹਾਡੀਆਂ ਅੱਖਾਂ ਦੇ ਵਿੱਚੋਂ ਪਾਣੀ ਆਉਂਦਾ ਆ, ਬੁਖਾਰ ਹੋ ਜਾਂਦਾ ਆ, ਰੈੱਡ ਸਪੌਟ ਹੋ ਜਾਂਦੇ ਆ ਜਿਹੜੇ ਰੈਸ਼ ਵਾਂਗੂ ਲੱਗਦੇ ਆ, ਤੇ ਇਹ ਕਾਫੀ ਜ਼ਿਆਦਾ ਤੁਹਾਨੂੰ ਜਿਹੜੀ ਸਨੀਜ਼ ਆ ਉਹਦੇ ਵਿੱਚ ਵੀ ਸਮੱਸਿਆ ਆਉਂਦੀ ਆ। ਤੇ ਰੇਅਰ ਕੇਸਿਸ ਦੇ ਵਿੱਚ ਜਿਹੜੀ ਮੀਜ਼ਲਸ ਆ ਉਹਦੇ ਨਾਲ ਨਮੂਨੀਆ ਹੋ ਜਾਂਦਾ ਜਾਂ ਹੋਰ ਕੁਝ ਬਿਮਾਰੀਆਂ ਹੋ ਜਾਂਦੀਆਂ ਤੇ ਕਈ ਵਾਰੀ ਇਸ ਕੇਸ ਦੇ ਵਿੱਚ ਮੌਤ ਵੀ ਹੋ ਜਾਂਦੀ ਆ। ਹੁਣ ਰੌਲਾ ਇਹ ਆ ਵੀ ਤੁਹਾਨੂੰ ਵੈਕਸੀਨ ਲਵਾਉਣੀ ਚਾਹੀਦੀ ਆ, ਤੇ ਜਾਂ ਫਿਰ ਹੁਣ ਤੁਹਾਨੂੰ ਇਹ ਪਤਾ ਕਿੱਦਾਂ ਲੱਗੇ ਵੀ ਤੁਹਾਡੇ ਵੈਕਸੀਨ ਇਹ ਲੱਗੀ ਆ ਜਾਂ ਨਹੀਂ ਲੱਗੀ ਆ? ਉਹ ਕਹਿੰਦੇ ਨੈਸ਼ਨਲ ਆਰਗੇਨਾਈਜੇਸ਼ਨ ਕੋਈ ਵੀ ਵੈਕਸੀਨੇਸ਼ਨ ਰਿਕਾਰਡ ਜਿਹੜਾ ਮੇਨਟੇਨ ਨਹੀਂ ਕੀਤਾ ਗਿਆ। ਜਿਹੜੀ ਸੀ ਡੀ ਸੀ ਆ ਉਹਨਾਂ ਦੇ ਅਨੁਸਾਰ ਪਹਿਲਾ ਇਹਦੇ ਵਿੱਚ ਇਹੀ ਆ ਕਿ ਆਪਣੇ ਪੇਰੈਂਟਸ ਨੂੰ ਪੁੱਛ ਲਓ ਜਾਂ ਗਾਰਡੀਅਨ ਨੂੰ ਪੁੱਛ ਲਓ ਵੀ ਕੋਈ ਵੈਕਸੀਨੇਸ਼ਨ ਦੀ ਕਾਪੀ ਤੁਹਾਡੇ ਕੋਲ ਪਈ ਆ, ਉਹਨੂੰ ਦੇਖ ਲਓ, ਉੱਥੋਂ ਪਤਾ ਲੱਗ ਸਕਦਾ। ਕੁਛ ਵਾਰੀ ਜਿਹੜੀ ਕਈ ਵਾਰੀ ਜਿਹੜੀਆਂ ਬੇਬੀ ਬੁੱਕ ਹੁੰਦੀਆਂ ਜਾਂ ਫੋਟੋ ਐਲਬਮ ਹੁੰਦੀਆਂ ਉਹਨਾਂ ਦੇ ਵਿੱਚ ਰੱਖੀਆਂ ਹੁੰਦੀਆਂ ਜਾਂ ਕੈਬਨਟਸ ਹੁੰਦੀਆਂ ਬਹੁਤੀਆਂ ਜਿਹੜੇ ਵੈਕਸੀਨੇਸ਼ਨ ਆ, ਕਿਉਂਕਿ ਬਚਪਨ ਦੇ ਵਿੱਚ ਹੀ ਦਿੱਤੀ ਜਾਂਦੀ। ਸੋ ਜਾਂ ਤਾਂ ਬਚਪਨ ਦਾ ਆਪਣਾ ਰਿਕਾਰਡ ਰਿਕੂਡ ਲੱਭ ਲਓ ਇੱਥੋਂ, ਉੱਥੋਂ ਤੁਹਾਨੂੰ ਪਤਾ ਲੱਗ ਸਕਦਾ ਆ। ਜੇ ਤੁਹਾਡੇ ਕੋਲ ਘਰ ਦੇ ਵਿੱਚ ਕਾਪੀ ਹੈ ਨਹੀਂ ਤਾਂ ਫਿਰ ਤੁਸੀਂ ਆਪਣੇ ਪੀਡੀਆਟ੍ਰੀਸ਼ੀਅਨ ਨੂੰ ਮਿਲੋ ਜਾਂ ਆਪਣੇ ਡਾਕਟਰ ਆਫਿਸ ਨੂੰ ਮਿਲੋ। ਤੁਹਾਡੀ ਏਜ ਤੋਂ ਹਿਸਾਬ ਨਾਲ ਜਿਹੜੀ ਦੱਸ ਸਕਦੇ ਆ ਰਿਕਾਰਡ ਦੇਖ ਕੇ ਕਿ ਮਤਲਬ ਉਹ ਕਿਤੇ ਡੀਪ ਸਟੋਰੇਜ ਦੇ ਵਿੱਚ ਹੋ ਸਕਦਾ, ਪਰ ਤੁਹਾਨੂੰ ਹਾਈ ਸਕੂਲ ਕਾਲਜ ਲੈਵਲ ਦੇ ਉੱਤੇ ਵੀ ਤੁਹਾਡਾ ਮੈਡੀਕਲ ਰਿਕਾਰਡ ਜਿਹੜਾ ਔਨ ਫਾਈਲ ਹੁੰਦਾ ਆ। ਜਿਹੜੇ ਬਜ਼ੁਰਗ ਜ਼ਿਆਦਾ ਅਡਲਟਸ ਨੇ ਉਹ ਫਿਰ ਜੇ ਨਹੀਂ ਪਤਾ ਲੱਗਦਾ ਤੇ ਉਹਦੀ ਐਡੀਸ਼ਨਲ ਡੋਜ਼ ਜਿਹੜੀ ਆ ਮੀਜ਼ਲਸ ਦੀ ਵੈਕਸੀਨ ਦੀ ਉਹ ਲਵਾ ਲੈਣ। ਤੁਸੀਂ ਆਪਣੇ ਸਟੇਟ ਹੈਲਥ ਡਿਪਾਰਟਮੈਂਟ ਦੇ ਤੱਕ ਵੀ ਪਹੁੰਚ ਕਰ ਸਕਦੇ ਹੋ ਇਹਦੀ ਜਾਣਕਾਰੀ ਲੈਣ ਦੇ ਲਈ, ਪਰ ਤੁਹਾਨੂੰ ਇਹ ਜਿਹੜੀ ਇੰਜੈਕਸ਼ ਜਿਹੜੀ ਵੈਕਸੀਨ ਆ ਉਹ ਇਹ ਤੋਂ ਜ਼ਰੂਰ ਲੈਣੀ ਚਾਹੀਦੀ, ਕਿਉਂਕਿ ਬਿਮਾਰੀ ਬਹੁਤ ਭਿਆਨਕ ਆ ਤੇ ਕਈ ਵਾਰੀ ਨੁਕਸਾਨ ਬਹੁਤ ਜ਼ਿਆਦਾ ਕਰਦੀ।
ਇੱਕ ਗੱਲਬਾਤ ਜਿਹੜੀ ਹੋਰ ਆ ਕਿ ਇੱਕ ਅਠਾਈ ਸਾਲ ਦਾ ਵਿਅਕਤੀ, ਉਹਨੂੰ ਕਿਹਾ ਗਿਆ ਕਿ ਡਰਾਈਵਰ ਜਿਹੜਾ ਹਿਊਮਨ ਸਮਗਲਿੰਗ ਆਪਰੇਸ਼ਨ ਦੇ ਵਿੱਚ ਅਰੈਸਟ ਕੀਤਾ ਗਿਆ ਸੀ ਤੇ ਦੋ ਸਾਲ ਇਸ ਕੇਸ ਨੂੰ ਹੋ ਗਏ ਆ। ਇੱਕ ਪਰਿਵਾਰ ਜਿਹਦੇ ਵਿੱਚ ਚਾਰ ਜਣੇ ਸੀ, ਇੰਡੀਆ ਤੋਂ ਆਏ ਸੀ ਤੇ ਮੌਤ ਹੋ ਗਈ ਸੀ ਉਹਨਾਂ ਦੀ, ਕੈਨੇਡਾ ਤੋਂ ਅਮਰੀਕਾ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਸੀ ਇਹਨਾਂ ਦਿਨਾਂ ਦੇ ਵਿੱਚ। ਜਿਹੜੇ ਜਿਹੜੀ ਮਤਲਬ ਇੰਨਾ ਜ਼ਿਆਦਾ ਖਤਰਨਾਕ ਚੀਜ਼ ਸੀਗੀ, ਜਿਹੜੀ ਸਮਗਲਿੰਗ ਦੇ ਚਾਰਜਿਸ ਇੱਕ ਵਿਅਕਤੀ ਦੇ ਉੱਤੇ ਇਹਦੇ ਵਿੱਚ ਲੱਗੇ ਸੀ। ਜਿਹੜਾ ਇਹ ਪਟੇਲ ਪਰਿਵਾਰ ਸੀ ਜਿਨ੍ਹਾਂ ਨੇ ਹਾਇਰ ਕੀਤਾ ਸੀ ਸਟੀਵਨ ਸਵੈਨ ਨੂੰ, ਜਿਹੜਾ ਡੈਲਟੋਨਾ ਦਾ ਫਲੋਰੀਡਾ ਤੋਂ ਸੀਗਾ, ਤੇ ਉਹ ਇਹਨਾਂ ਨੂੰ ਕੈਨੇਡੀਅਨ ਬਾਰਡਰ ਤੋਂ ਡਰਾਈਵ ਕਰਕੇ ਉਹਨੇ ਸ਼ਿਕਾਗੋ ਦੇ ਏਰੀਏ ਦੇ ਵਿੱਚ ਲੈ ਕੇ ਜਾਣਾ ਸੀ। ਤੇ ਹੋਇਆ ਇਹ ਸੀਗਾ ਕਿ ਉਹਨਾਂ ਦੀ ਰਸਤੇ ਦੇ ਵਿੱਚ ਹੀ ਮੌਤ ਹੋ ਗਈ ਸੀ। ਪੱਚੀ ਹਜ਼ਾਰ ਡਾਲਰ ਇਹਨਾਂ ਨੇ ਦਿੱਤਾ ਸੀ ਕਿ ਸਾਨੂੰ ਇਹ ਜਿਹੜੇ ਦਸੰਬਰ ਵੀਹ ਸੌ ਇੱਕੀ ਤੋਂ ਜਨਵਰੀ ਵੀਹ ਸੌ ਬਾਈ ਤੱਕ ਵੀ ਜਿਹੜਾ ਸਾਨੂੰ ਉੱਧਰ ਪਹੁੰਚਾਇਆ ਜਾਵੇ, ਤੇ ਉਸ ਮਾਮਲੇ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਦੋ ਬੱਚੇ ਤੇ ਉਹ ਹਸਬੈਂਡ ਵਾਈਫ ਦੋਵਾਂ ਦੀ ਇੱਥੋਂ ਵਿਨੀਪੈਗ ਵਾਲੇ ਪਾਸਿਓਂ ਬਾਰਡਰ ਟੱਪ ਕੇ ਦੂਜੇ ਪਾਸੇ ਜਾਂਦਿਆਂ ਮੌਤ ਹੋ ਗਈ ਸੀ, ਜਦੋਂ ਕਿ ਇਹ ਯਤਨ ਕਰ ਰਹੇ ਸੀਗੇ ਉੱਧਰਲੇ ਪਾਸੇ ਜਾਣ ਦੀ ਤੇ ਉਹ ਸਫਲ ਨਹੀਂ ਹੋ ਸਕਿਆ, ਕਿਉਂਕਿ ਬਹੁਤ ਜ਼ਿਆਦਾ ਉੱਥੇ ਮਤਲਬ ਬਰਫ਼ ਇੰਨੀ ਜ਼ਿਆਦਾ ਸੀ ਕਿ ਉਹਦੇ ਵਿੱਚ ਹੀ ਉਹ ਕਿਤੇ ਨਾ ਕਿਤੇ ਹੋ ਗਿਆ। ਬੈਕ ਪੈਕ ਉਹਨਾਂ ਦੇ ਕੋਲ ਸੀ, ਛੋਟਾ ਬੱਚਾ ਸੀ ਉਹਦੇ ਵਿੱਚ। ਆਫੀਸਰਸ ਉੱਥੇ ਜਦੋਂ ਪਹੁੰਚੇ ਸੀ ਤਾਂ ਇਹ ਹਾਲਤ ਬਣੀ ਸੀ, ਉਹਨਾਂ ਤੋਂ ਪਛਾਣ ਵੀ ਨਹੀਂ ਸੀ ਹੋ ਰਿਹਾ ਵੀ ਇਹ ਕੌਣ ਸੀਗੇ। ਜਿਹੜੇ ਕੈਨੇਡੀਅਨ ਮਾਊਂਟੀ ਸੀ, ਉਹਨਾਂ ਨੇ ਸਰਚ ਸ਼ੁਰੂ ਕੀਤੀ ਸੀ ਕਿ ਤਿੰਨ ਜਿਹੜੀਆਂ ਬਾਡੀਜ਼ ਆ ਇਕੱਠੀਆਂ, ਇੱਕ ਆਦਮੀ, ਇੱਕ ਔਰਤ ਤੇ ਇੱਕ ਜਿਹੜੀ ਯੰਗ ਗਰਲ ਸੀਗੀ, ਤੇ ਤੀਹ ਫੁੱਟ ਉਹਨਾਂ ਤੋਂ ਪਰੇ ਜਿਹੜੇ ਅਮਰਸਨ ਬਾਰਡਰ ਸੀ ਮੈਨੀਟੋਬਾ ਦੇ ਵਿੱਚ, ਰੈੱਡ ਰਿਵਰ ਦੇ ਨੇੜੇ, ਜਿਹੜੀ ਨਾਰਥ ਡਕੋਟਾ ਨੂੰ ਤੇ ਮਿਨੀਸੋਟਾ ਨੂੰ ਆਪਸ ਵਿੱਚ ਵੰਡਦੀ ਆ, ਉੱਥੇ ਸੀਗੀ। ਦੂਜਾ ਜਿਹੜਾ ਇੱਕ ਬੱਚਾ ਸੀਗਾ ਥੋੜ੍ਹਾ ਜਿਹਾ ਉਹਨਾਂ ਤੋਂ ਪਰੇ, ਉਹ ਵੀ ਐਕਸਪੋਜ਼ਰ ਦੇ ਨਾਲ ਮੌਤ ਹੋ ਗਈ ਸੀ, ਉੱਥੇ ਸੀਗਾ। ਮਿਨੀਸੋਟਾ ਵਿੰਡ ਚਿਲ ਐਡਵਾਈਜ਼ਰੀ ਐਡਵਾਈਜ਼ਰੀ ਦੇ ਵਿੱਚ ਸੀ ਉਸ ਵੇਲੇ ਜਦੋਂ ਇਹ ਇੰਸੀਡੈਂਟ ਵਾਪਰਿਆ ਤੇ ਡੈਥ ਰਿਪੋਰਟ ਕੀਤੀ ਗਈ ਆ। ਇਸ ਸਮੇਂ ਦੇ ਵਿੱਚ ਜਿਹੜਾ ਟੈਂਪਰੇਚਰ ਦੱਸਿਆ ਜਾ ਰਿਹਾ ਮਿਨੀਸੋਟਾ ਦੇ ਵਿੱਚ ਮਾਈਨਸ ਉਨੱਤੀ ਡਿਗਰੀ ਉਸ ਵੇਲੇ ਦੱਸਿਆ ਗਿਆ ਸੀ ਜਿਹਦੇ ਵਿੱਚ ਇਹਨਾਂ ਦੀ ਮੌਤ ਹੋਈ ਸੀ। ਸੋ ਉਹ ਬੈਕਪੈਕ ਤੋਂ ਫਿਰ ਪਤਾ ਲੱਗਿਆ ਸੀ। ਉਹਦੇ ਤੋਂ ਬਾਅਦ ਇਹ ਸੀਗਾ ਕਿ ਕਿੰਨੇ ਇਹਨਾਂ ਨੇ ਉਹਨਾਂ ਨੂੰ ਪੈਸੇ ਦਿੱਤੇ ਸੀ, ਕਿ ਇਸ ਤਰੀਕੇ ਦੇ ਨਾਲ ਬਾਰਡਰ ਟੱਪਣ ਦੀ ਕੋਸ਼ਿਸ਼ ਕੀਤੀ, ਪਰ ਦੋ ਸਾਲ ਹੋਣ ਤੋਂ ਬਾਅਦ ਵੀ ਅਜੇ ਉਹਦੇ ਵਿੱਚ ਕੋਈ ਬਹੁਤ ਜ਼ਿਆਦਾ ਜਿਹੜੀ ਜਾਣਕਾਰੀ ਨਹੀਂ ਮਿਲ ਸਕੀ। ਅਗਲੀ ਗੱਲਬਾਤ ਦੋਸਤੋ, ਕੁਝ ਰੈਸਟੋਰੈਂਟਾਂ ਦੇ ਵਿੱਚ ਸ਼ੁਰੂ ਹੋ ਰਿਹਾ ਨਵੇਂ ਟ੍ਰੈਂਡ ਬਾਰੇ ਆ। ਵੈਂਡੀਜ਼ ਜਲਦੀ ਜਿਹੜਾ ਜਦੋਂ ਪੇ ਕਰਦੇ ਆ ਤੁਸੀਂ ਇਹਦੀਆਂ ਪ੍ਰਾਈਸਿਸ ਦੇ ਲਈ, ਚਾਹੇ ਤੁਸੀਂ ਬਰਗਰ ਲੈਣਾ ਆ ਤੇ ਤੁਹਾਨੂੰ ਫਾਸਟ ਫੂਡ ਚੇਨਸ ਦੇ ਉੱਤੇ ਤੁਹਾਨੂੰ ਉਹਦੇ ਵੱਖਰੇ ਵੱਖਰੇ ਪ੍ਰਾਈਸ ਪੇ ਕਰਨੇ ਪੈ ਸਕਦੇ ਆ, ਬਿਲਕੁਲ ਉੱਦਾਂ ਜਿੱਦਾਂ ਊਬਰ ਆ।
ਊਬਰ ਜਿਸ ਤਰ੍ਹਾਂ ਆਪਣੇ ਪ੍ਰਾਈਸਿਸ ਦੇ ਵਿੱਚ ਤਬਦੀਲੀ ਕਰਦੀ ਹੈ, ਇਸੇ ਤਰ੍ਹਾਂ ਤੁਹਾਨੂੰ ਰੈਸਟੋਰੈਂਟ ਤੇ ਮੈਨਿਊ ਦੇ ਵਿੱਚ ਤਬਦੀਲੀ ਮਿਲੂਗੀ। ਵੀਹ ਸੌ ਪੱਚੀ ਤੱਕ ਇਹਨਾਂ ਦਾ ਪਲਾਨ ਆ ਕਿ ਕਈ ਫੀਚਰ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਅਨੇਬਲਡ ਨੇ, ਜਿਹੜੇ ਉਹਦੇ ਨਾਲ ਚੱਲਦੇ ਆ, ਉਹਨਾਂ ਨੂੰ ਇਹ ਸਟੱਡੀ ਕਰਨ ਦੀ ਕੋਸ਼ਿਸ਼ ਕਰ ਰਹੇ ਆ ਇਹਨਾਂ ਫੈਕਟਰ ਨੂੰ ਕਿ ਅੱਜ ਵੈਦਰ ਕਿੱਦਾਂ ਦਾ, ਮੌਸਮ ਕਿੱਦਾਂ ਦਾ ਆ, ਕਦੋਂ ਉਹਦੀ ਵੱਧ ਵੈਲਿਊ ਮਿਲ ਸਕਦੀ ਆ, ਕਸਟਮਰ ਤੇ ਕਰਿਊ ਐਕਸਪੀਰੀਅੰਸ ਨੂੰ ਕਿੱਦਾਂ ਇੰਪਰੂਵ ਕੀਤਾ ਜਾ ਸਕਦਾ। ਹੁਣ ਕਈ ਵਾਰੀ ਜਦੋਂ ਸਨੋ ਹੁੰਦੀ ਹੈ, ਜਦੋਂ ਊਬਰ ਦੀ ਡਿਮਾਂਡ ਜ਼ਿਆਦਾ ਹੁੰਦੀ ਹੈ ਤੇ ਰੇਟ ਵਧਾ ਦਿੰਦੇ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਰੈਸਟੋਰੈਂਟ ਸਾਰੇ ਹੀ ਇੱਦਾਂ ਕਰਨ, ਵੈਂਡੀ ਕਰਨ ਜਾ ਰਹੀ ਹੈ। ਸਟ੍ਰੈਟਜੀ ਦੇ ਵਿੱਚ ਇਹ ਹੈ ਕਿ ਡਾਇਨਾਮਿਕ ਪ੍ਰਾਈਸਿੰਗ ਦਾ ਕਨਸੈਪਟ ਆ, ਅਸਲ ਦੇ ਵਿੱਚ ਇਹਨੂੰ ਸਰਜ ਪ੍ਰਾਈਸਿੰਗ ਵੀ ਕਹਿੰਦੇ ਆ। ਜਿਹੜੀ ਪ੍ਰੋਡਕਟ ਦੀ ਕਾਸਟ ਤੇ ਉਹ ਫਲਕਚੁਏਟ ਕਰੂਗੀ ਇਸ ਚੀਜ਼ ਦੇ ਉੱਤੇ ਆਧਾਰਿਤ ਕਿ ਆਵਰਸ ਕਿਹੜੇ ਆ, ਰਸ਼ ਆਵਰਸ ਆ ਜਾਂ ਇਹ ਮੀਂਹ ਪੈ ਰਿਹਾ ਜਾਂ ਨਹੀਂ। ਜਿਹੜੇ ਕਿਕ ਟਾਊਨਰ ਨੇ ਇਹਦੇ ਵੈਂਡੀ ਦੇ ਸੀਈਓ, ਉਹਨਾਂ ਨੇ ਜਾਣਕਾਰੀ ਦਿੱਤੀ ਆ ਕਿ ਇਹਨੂੰ ਜਿਹੜਾ ਵੈਂਡੀ ਦਾ ਇੱਕ ਵੀਹ ਮਿਲੀਅਨ ਡਾਲਰ ਉਹ ਇਨਵੈਸਟ ਕਰ ਰਹੇ ਆ ਡਿਜੀਟਲ ਮੈਨੂ ਬੋਰਡਸ ਦੇ ਵਿੱਚ ਸਾਰੇ ਅਮਰੀਕਾ ਦੇ ਵਿੱਚ। ਕੰਪਨੀ ਜਿਹੜੀ ਰੈਸਟੋਰੈਂਟ ਆਪਰੇਟ ਕਰ ਰਹੀ ਹੈ, ਵੀਹ ਸੌ ਪੱਚੀ ਤੱਕ ਉਹ ਇਹ ਕੰਮ ਨੂੰ ਪੂਰਾ ਕਰ ਲੈਣਗੇ। ਵੀਹ ਸੌ ਪੱਚੀ ਦੇ ਸ਼ੁਰੂ ਹੁੰਦੇ ਹੀ ਉਹ ਟੈਸਟਿੰਗ ਸ਼ੁਰੂ ਕਰਨਗੇ, ਜਿਹਦੇ ਵਿੱਚ ਫੀਚਰਸ ਹੋਣਗੇ ਡਾਇਨਾਮਿਕ ਪ੍ਰਾਈਸਿੰਗ ਜਾਂ ਜਿਹੜਾ ਡੇ ਪਾਰਟ ਆਫਰਿੰਗਸ ਆ, ਤੇ ਇਹਦੇ ਨਾਲ artificial intelligence enabled menu changes ਤੇ ਜਿਹੜੇ ਸੁਜੈਸਟਿਵ ਸੈਲਿੰਗਸ ਆ, ਉਹ ਇਸ ਤਰੀਕੇ ਨਾਲ ਕੀਤੀਆਂ ਜਾਣਗੀਆਂ। ਉਹ ਕਹਿੰਦੇ ਲਗਾਤਾਰ ਅਸੀਂ ਜਿਹੜਾ ਬੈਨੀਫਿਟ ਟੈਕਨੋਲੋਜੀ ਦਾ ਲੈਣਾ ਉਹ ਲੈ ਰਹੇ ਹਾਂ ਤੇ ਕੰਪਨੀ ਜਿਸ ਤਰੀਕੇ ਦੇ ਨਾਲ ਰੈਸਟੋਰੈਂਟ ਨੂੰ, ਫਰੈਂਚਾਈਜ਼ੀਜ਼ ਨੂੰ ਆਪਰੇਟ ਕਰ ਲਿਆ ਤੇ ਡਿਜੀਟਲ ਮੈਨੂ ਬੋਰਡ ਜਿਹੜੇ ਆ ਉਹ ਵੱਧ ਜਾਣਗੇ ਤੇ ਸਪੋਰਟ ਸੇਲ ਜਿਹੜੀ ਤੇ ਪ੍ਰੋਫਿਟ ਗਰੋਥ ਆ ਪੂਰੇ ਸਿਸਟਮ ਦੇ ਵਿੱਚ ਹੋਏਗੀ। ਸੋ ਇਹ ਇੱਕ ਟੈਨੇਰ, ਜਿਹੜੇ ਲੌਂਗ ਟਾਈਮ ਪੈਪਸੀਕੋ ਦੇ ਐਗਜ਼ੀਕਿਊਟਿਵ ਰਹੇ ਆ, ਉਹ ਉਹਨਾਂ ਨੇ ਸੀਈਓ ਬਣਿਆ ਤੇ ਜਿਹੜਾ ਇਸ ਮਹੀਨੇ ਦੇ ਵਿੱਚ ਹੀ, ਤੇ ਉਹਨਾਂ ਨੇ ਇਹਦੇ ਵਿੱਚ ਇਹ ਤਬਦੀਲੀਆਂ ਕਰਨ ਦੀ ਗੱਲਬਾਤ ਕੀਤੀ ਹੈ। ਸੋ ਵੈਂਡੀਜ਼ ਰੈਸਟੋਰੈਂਟ ਤੇ ਜਿਹੜੀਆਂ ਕੀਮਤਾਂ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਡਾਇਨਾਮਿਕ ਹੋਣਗੀਆਂ, ਮਤਲਬ ਸਮੇਂ ਦੇ ਨਾਲ ਨਾਲ ਵੱਧ ਘੱਟ ਸਕਦੀਆਂ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।